ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਮਨਸੂਰਵਾਲ ਕਲਾਂ, ਤਹਿਸੀਲ ਜੀਰਾ ਤੇ ਜ਼ਿਲ੍ਹਾ ਇਸ ਨੂੰ ਫਿਰੋਜ਼ਪੁਰ ਪੈਂਦਾ ਹੈ ਜੀ। ਬਾਈ ਜੀ ਦਾ ਵਪਾਰ ਦਾ ਕੰਮ ਆ। ਅੱਜ ਬਾਈ ਦੇ ਕੋਲੋਂ ਪਹਿਲਾਂ ਝੋਟੇ ਦੀ ਵੀਡੀਓ ਬਣਾ ਰਹੇ ਆ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਮੇਰੀ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਆਓ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਲੈਂਦੇ ਹਾਂ ਪ੍ਰੋਪਰ ਜਾਣਕਾਰੀ ਇਸ ਝੋਟੀ ਬਾਰੇ ਜੀ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਕੀ ਨਾਮ ਬਾਈ ਆਪਣਾ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਵੀਰ, ਜਿਹੜੀ ਇਹ ਝੋਟੀ ਸੂਈ ਹੈ, ਕਿਹੜਾ ਸੂਆ ਸੂਈ ਹੈ ਜੀ?
ਇਹ ਪਹਿਲੇ ਸੂਏ ਸੂਈ ਹੈ ਵੀਰੇ, ਦੋ ਦੰਦ ਆ ਝੋਟੀ।
ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਮਗਰ ਕੱਟੀ ਹੈ ਵੀਰੇ, ਕੱਲ ਸੂਈ ਹੈ ਜੀ।
ਠੀਕ ਹੈ। ਜੇਰ ਚ ਆਪਾਂ ਡਾਨਾ ਬਾਈ?
ਜੇਰ ਐਨ ਸੋਲਾਂ ਨੇ ਪਈ ਹੈ ਵੀਰੇ।
ਠੀਕ ਹੈ। ਕਿੰਨਾ ਕੁ ਬੋਲਾ ਹੋ ਬਾਈ ਹੁਣ ਇਹਦੇ ਥੱਲੇ?
ਥਣ ਕੱਢਣਾ ਬੋਲਾ ਵੀਰੇ ਇਸ ਟਾਈਮ ਹੋਊਗਾ, ਹੁਣ ਚੋਈ ਵੀ ਆ ਵੀਰੇ ਦਾ ਝੋਟੀ ਦੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਹੁਣ ਇਸ ਟਾਈਮ ਕੱਢਿਆ ਮੈਂ ਦੋ ਢਾਈ ਕਿਲੋ ਬੱਚੇ ਨੂੰ ਚੰਗਾ ਕੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰ ਲਗੇ ਮਾੜੀ ਜੀ ਬਾਈ। ਦੋਸਤੋ, ਪਹਿਲਾ ਸੂਆ, ਝੋਟੀ ਦੋ ਦੰਦ ਆ ਮੂੰਹ ਤੋਂ, ਹਜੇ ਜਵਾਨ ਨਹੀਂ ਹੋਈ, ਬੱਚਾ ਹੀ ਆ ਹਜੇ। ਤੁਸੀਂ ਦੇਖ ਸਕਦੇ ਹੋ, ਥਣ ਬਹੁਤ ਸੋਹਣਾ ਵਾ, ਕੱਦ ਕਾਠ ਵੀ ਚੰਗਾ ਵਾ। ਇਹ ਬੱਚਾ ਹੀ ਹੈ, ਇਹਦਾ ਕੱਦ ਕਾਠ ਬਹੁਤ ਕਰਨਾ ਇਹਨੇ। ਸਿੰਗ ਸੁੰਗ ਬਹੁਤ ਸੋਹਣਾ, ਗੋਲ ਸਿੰਗ ਆ ਵੀ ਦਾਦਾ ਬਈ। ਪੰਜ ਛੇ ਕਿਲੋ ਬੋਲਾ ਹੋਊ ਥੱਲੇ ਇਹਦੇ, ਰਾਤ ਸੂਈ ਹੈਗੀ। ਲੈ ਚੱਲੇ ਬਾਈ ਅੰਦਰ। ਮਗਰ ਇਸ ਦੇ ਕੱਟੀ ਹੈ ਜੀ, ਦੇਖ ਸਕਦੇ ਹੋਗੇ। ਨਿੱਗਰ ਨੁੱਗਰ ਬਹੁਤ ਆ, ਵਜਨ ਵਜਨ ਬਹੁਤ ਆ ਝੋਟੀ ਦੇ ਵਿੱਚ। ਦੋ ਦੰਦ ਮੂੰਹ ਤੋਂ, ਥਣ ਤੁਹਾਨੂੰ ਨੇੜ ਤੋਂ ਦਿਖਾ ਦਿੰਨੇ ਆ ਜੀ। ਮਗਰ ਕੱਟੀ ਐ ਇਸ ਦੇ, ਥਣ ਤੁਸੀਂ ਨੇੜ ਤੋਂ ਦੇਖ ਸਕਦੇ ਹੋ। ਸਿੰਗੀ ਪੂਰੀ ਗੋਲ ਆ, ਮੂੰਹ ਤੇ ਸੋਹਣੀ ਹੈਗੀ। ਦੋ ਦੰਦ ਝੋਟੀ, ਵਜਨ ਵਜਨ ਫੁੱਲ ਆ।
ਆ ਦੰਦ ਵੀ
ਜੋ ਰੀਨਲ ਦੋ ਦੰਦ ਆ, ਤੁਹਾਨੂੰ ਵੀਡੀਓ ਦੰਦ ਦਿਖਾਈ ਦਿੱਤੇ ਹੈਗੇ। ਕੋਈ ਕਹਿਣ ਵਾਲੀ ਗੱਲ ਨਹੀਂ ਵੀਰ ਦੀ, ਤਸੱਲੀ ਵਾਲੀ ਗੱਲ ਆ ਗਈ। ਵੀਰ, ਕੀ ਡਿਮਾਂਡ ਆ ਜੀ ਇਹਦੀ?
ਹਜ਼ਾਰ ਰੁਪਏ ਵੀਰੇ ਮੁੱਲ ਕਰ ਦੇਗਾ ਆਪਾਂ।
ਨੱਬੇ ਹਜ਼ਾਰ ਵੀਰ ਮੁੱਲ ਕਰਦਾ, ਵਿੱਚੋਂ ਕੋਈ ਮਾਣ ਤਾਣ ਬਾਈ ਹੋ ਜੂ?
ਬਾਕੀ ਕਰ ਦਾਂਗੇ ਵੀਰੇ, ਜਿਹੜਾ ਵੀਡੀਓ ਦੇਖ ਕੇ ਉਹ ਦੋ ਹਜ਼ਾਰ ਰੁਪਇਆ ਛੋਟ ਕਰ ਦਿਆਂਗੇ ਆਪਾਂ।
ਠੀਕ ਆ, ਵਿੱਚੋਂ ਮਾਣ ਤਾਣ ਹੋ ਜੂਗਾ ਵੀ ਕਹਿੰਦਾ ਦੋ ਹਜ਼ਾਰ ਰੁਪਏ ਵੀਡੀਓ ਤੇ ਛੋਟ ਕਰ ਦਿਆਂਗੇ। ਬਹੁਤ ਚੰਗੀ, ਬੱਚਾ ਹੀ ਆ, ਦੋ ਦੰਦ ਮੂੰਹ ਤੋਂ, ਪਹਿਲਾ ਸੂਆ, ਦੋ ਦਿਨ ਰਾਤ ਸੂਈ ਹੈ ਬਾਈ?
ਕੱਲ ਸੂਈ ਹੈ ਵੀਰੇ।
ਕੱਲ ਰਾਤ ਦੀ ਸੂਈ ਵੀ ਬੈੜ ਝੋਟੀ ਸੱਚ, ਸੌਰੀ ਬਾਈ।
ਹਾਂ
ਦੋਸਤੋ, ਮਗਰ ਇਸ ਦੇ ਕੱਟੀ ਆ, ਕੱਟੀ ਬਹੁਤ ਚੰਗੀ ਹੈਗੀ, ਸਾਰੀ ਜਮਾਂ ਜੈਡ ਬਲੈਕ ਹੀ ਆ, ਮਾੜੀ ਜਿਹੀ ਪੂਛ ਚਿੱਟੀ ਆ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਕਾਲੀ ਸ਼ਾ। ਹਾਂਜੀ ਹਾਂ
ਕੱਟੀ ਬਹੁਤ ਚੰਗੀ, ਮਗਰ ਗੋਲ ਸਿੰਗੀ ਜਮਾਂ। ਜਿਸ ਕੇ ਵੀਰ ਦੇ ਪਸੰਦ ਦੀ ਵੀਰ ਨਾਲ ਗੱਲ ਕਰ ਸਕਦੇ ਹੋ। ਨੱਬੇ ਹਜ਼ਾਰ ਰੁਪਏ ਡਿਮਾਂਡ ਆ, ਵੀਰ ਦਾ ਨੰਬਰ ਸਕਰੀਨ ਤੇ ਚੱਲੂਗਾ।
ਹਾਂ।
ਧੰਨਵਾਦ ਜੀ।